ਤਾਂ ਤਰਨਤਾਰਨ ਜ਼ਿਮਨੀ ਚੋਣਾਂ ਦੇ ਰਿਜ਼ਲਟ ਆ ਚੁੱਕੇ ਨੇ ਔਰ ਇਸ ਦੇ ਵਿੱਚ ਸਭ ਨੂੰ ਹੈਰਾਨ ਕੀਤਾ ਹੈ ਮਨਦੀਪ ਸਿੰਘ ਨੇ। ਮਨਦੀਪ ਸਿੰਘ ਕਾਂਗਰਸ ਪਾਰਟੀ ਤੋਂ ਵੀ ਅੱਗੇ ਟੌਪ ਥ੍ਰੀ ਦੇ ਵਿੱਚ ਉਹਨੇ ਜਗ੍ਹਾ ਬਣਾਈ ਹੈ। ਗੱਲਬਾਤ ਕਰਦੇ ਹਾਂ, ਹਾਲਾਂਕਿ ਸ਼ੁਰੂਆਤੀ ਅ, ਦੌਰ ਦੇ ਵਿੱਚ ਇਹ ਮੰਨਿਆ ਜਾ ਰਿਹਾ ਸੀ ਕਿ ਫਸਵਾਂ ਮੁਕਾਬਲਾ ਹੋ ਸਕਦਾ ਆਮ ਆਦਮੀ ਪਾਰਟੀ ਔਰ ਮਨਦੀਪ ਸਿੰਘ ਦੇ ਵਿਚਕਾਰ, ਪਰ ਮਨਦੀਪ ਸਿੰਘ ਜਿਹੜੇ ਨੇ ਤੀਜੇ ਨੰਬਰ ਤੇ ਆਏ ਨੇ। ਗੱਲਬਾਤ ਕਰਦੇ ਹਾਂ। ਅ, ਮਨਦੀਪ ਸਿੰਘ, ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਰਿਜ਼ਲਟ ਨੂੰ ਕਿਵੇਂ ਦੇਖਦੇ ਹੋ ਜੋ ਜ਼ਿਮਨੀ ਚੋਣਾਂ ਦਾ ਅੱਜ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਿਜ਼ਲਟ ਜਿਹੜਾ ਵੀ ਆਇਆ ਚੜ੍ਹਦੀ ਕਲਾ ਰਿਜ਼ਲਟ ਆਇਆ ਜੀ, ਕੋਈ ਗੱਲ ਨਹੀਂ। ਮੈਂ ਪਹਿਲਾਂ ਹੀ ਕਿਹਾ ਸੀ, ਦੋ ਦਿਨ ਬਾਅਦ ਬਾਅਦ ਚ ਵੀਡੀਓ ਪਾਤੀ, ਗਿਆਰਾਂ ਦੀ ਤੋਂ ਬਾਅਦ VOTING ਹੋਈ ਸੀ। ਮੈਂ ਕਿਹਾ ਜਿੱਦਾਂ ਵੀ ਰਿਜ਼ਲਟ ਆਏਗਾ ਮੈਂ ਸਿਰ ਮੱਥੇ ਲਵਾਂਗਾ, ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਕਿਸੇ ਤੇ ਕਰਾਂਗਾ ਜੀ ਮੈਂ।
ਅਹ ਬਾਈ, ਸਭ ਤੋਂ ਪਹਿਲਾਂ ਤਾਂ ਤੁਸੀਂ ਕਿਸ ਕਿਵੇਂ ਦੇਖਦੇ ਹੋ, ਕਿਉਂਕਿ ਸ਼- ਜਦੋਂ ਤੁਹਾਨੂੰ ਟਿਕਟ ਅਨਾਉਂਸ ਹੁੰਦੀ ਹੈ ਜਾਂ ਜਦੋਂ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਾ ਐਲਾਨ ਕਰਦੇ ਹੋ ਤਾਂ ਉਸ ਤੋਂ ਬਾਅਦ ਇੱਕ ਮਾਹੌਲ ਬਣਦਾ ਹੈ, ਪਰ ਅਹ, ਹੁਣ ਜਿਹੜਾ ਵੋਟਾਂ ਦਾ ਰਿਜ਼ਲਟ ਹੈ, ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਚੌਥੇ ਨੰਬਰ ਤੇ ਚੱਲ ਰਹੇ ਸੀ, ਬਾਅਦ ਦੇ ਵਿੱਚ ਤਿੰਨ ਨੰਬਰ ਤੇ ਹੁੰਦੇ ਹੋ।
ਅਸਲ ਦੇ ਵਿੱਚ ਭਾਜੀ ਹੋਇਆ ਪਤਾ ਕੀ ਜੇ, ਬਹੁਤ ਸੋਹਣਾ ਚੱਲਦਾ ਪਿਆ ਸੀ ਹਨਾ, ਮਗਰ ਕਹਿ ਲਓ ਕਿ ਦਸ ਤਰੀਕ ਨੂੰ ਨਾ ਮੈਂ ਚੰਡੀਗੜ੍ਹ ਤੋਂ ਗਿਆ ਸੀ ਨਾ ਉੱਥੇ ਪੀਯੂ ਮੋਰਚੇ ਦੇ ਵਿੱਚ ਚੰਡੀਗੜ੍ਹ ਹਨਾ, ਮੈਂ ਰਸਤੇ 'ਚ ਹੀ ਮੈਨੂੰ ਗੱਡੀ 'ਚ ਫੋਨ ਸ਼ੁਰੂ ਹੋ ਗਿਆ ਸੀ ਸੱਤ ਵਜੇ ਦੇ ਲਾਗੇ।
ਹੂੰ ਹੂੰ
ਉਹ ਕਹਿ ਰਹੇ ਕਿ ਮੁਹੱਲੇ ਦੇ ਵਿੱਚ ਨਾ ਪਿੰਡਾਂ ਪਿੰਡਾਂ ਸ਼ਹਿਰਾਂ 'ਚ ਪੈਸਾ ਵੰਡਣਾ ਬਹੁਤ ਜ਼ਿਆਦਾ ਸ਼ੁਰੂ ਕਰਤਾ, ਨਸ਼ਾ ਵੀ ਬਹੁਤ ਜ਼ਿਆਦਾ ਕੁਛ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਜਿਹੜਾ ਨਹੀਂ ਮੰਨਦਾ ਸੀ ਤੇ ਪਰਚੇ ਕਰਨੇ ਸ਼ੁਰੂ ਕਰਤੇ ਸੀ। ਬਹੁਤ ਜ਼ਿਆਦਾ ਡਰਾ ਪਾਤਾ ਸੀ ਸਰਕਾਰਾਂ ਨੂੰ ਉੱਤੇ, ਸਰਕਾਰਾਂ ਤਾਂ ਧੱਕੇਸ਼ਾਹੀ ਕਰਨ ਤੇ ਆ ਚੁੱਕੀਆਂ ਸੀ ਜੀ।
ਤੁਸੀਂ ਅਕਾਲੀ ਦਲ ਨੂੰ ਕਿਵੇਂ ਅਕਾਲੀ ਦਲ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਸੋ ਜਿਹੜੀ ਜਿਹੜੀ
ਅਕਾਲੀ ਦਲ ਜੋ ਕਿ ਜਿੰਨੀਆਂ ਜ਼ਿਮਨੀ ਚੋਣਾਂ ਹੋਈਆਂ ਚੌਥੇ ਪੰਜਵੇਂ ਦੇ ਨੰਬਰ ਤੇ ਹੁੰਦੀ ਸੀ ਅਕਾਲੀ ਦਲ, ਚਾਹੇ ਉਹ ਬਰਨਾਲੇ ਵਾਲੀ, ਗਿੱਦੜਬਾਹੇ ਵਾਲੀ, ਚਾਹੇ ਫਿਰ ਜਲੰਧਰ ਵਾਲੀ ਲਗਾ ਲਓ, ਲੁਧਿਆਣੇ ਵਾਲੀ ਲਗਾ ਲਓ। ਅਹ ਤੁਸੀਂ ਕਿਵੇਂ ਦੇਖਦੇ ਹੋ ਇਸ ਵਾਰ ਅਕਾਲੀ ਦਲ ਦੂਜੇ ਨੰਬਰ ਤੇ ਆਇਆ?
ਦੇਖੋ ਜੀ, ਚਲੋ ਕਿਤੇ ਨਾ ਕਿਤੇ ਕਹਿ ਲਓ ਕਿ ਉਹਨਾਂ ਨੇ ਵੀ ਆਪਣਾ ਹੁਣ ਜ਼ੋਰ ਕਾਫੀ ਲਾਇਆ ਸੀ, ਉਹਨਾਂ ਨੂੰ ਵੀ ਵੋਟਾਂ ਕਾਫੀ ਪੈ ਚੁੱਕੀਆਂ ਵਾ, ਸਾਰਿਆਂ ਨੇ ਜ਼ੋਰ ਲਾਇਆ ਸੀ।
ਹੂੰ
ਬਾਕੀ ਇਹ ਵਾ ਕਿ ਮੈਂ ਜਿਹੜੀ ਇਲੈਕਸ਼ਨ ਕੀਤੀ ਹੈ, ਜਿੱਥੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ, ਗਰਾਊਂਡ ਤੇ ਰਿਪੋਰਟ ਵੀ ਕਰ ਸਕਦੇ ਹੋ, ਮੈਂ ਕਿਸੇ ਨੂੰ ਇੱਕ ਰੁਪਈਆ ਦਿੱਤਾ, ਸਾਰੀਆਂ ਪਾਰਟੀਆਂ ਅੰਨ੍ਹੇਵਾਹ ਪੈਸਾ, ਅੰਨ੍ਹੇਵਾਹ ਨਸ਼ਾ ਵੰਡਿਆ ਸਾਰਿਆਂ ਨੂੰ।
ਹੂੰ ਤੁਹਾਡੀ ਪਹਿਲੀ ਇਲੈਕਸ਼ਨ ਸੀ, ਤੁਸੀਂ ਕੀ ਕੁਝ ਸਿੱਖਿਆ ਇਸ ਇਲੈਕਸ਼ਨ ਚੋਂ?
ਹਾਂਜੀ,
ਤੁਹਾਡੀ ਪਹਿਲੀ ਇਲੈਕਸ਼ਨ ਸੀ, ਤੁਸੀਂ ਕੀ ਕੁਝ ਸਿੱਖਿਆ ਇਸ ਇਲੈਕਸ਼ਨ ਚੋਂ?
ਮੈਂ ਭਾਜੀ ਬਹੁਤ ਕੁਝ ਸਿੱਖਿਆ ਸੱਚੀ, ਗਰਾਊਂਡ ਤੋਂ ਸਿੱਖਿਆ, ਗਰਾਊਂਡ ਤੋਂ।
ਹੂੰ
ਮਤਲਬ ਕਿ ਕਹਿ ਲਓ ਕਿ ਹੁਣ ਇੱਕਦਮ ਮੈਂ ਕਹਿ ਲਓ ਕਿ ਛੋਟੀ ਜਿਹੀ ਦੁਕਾਨ ਤੋਂ ਉੱਠ ਕੇ ਮੈਂ ਇਲੈਕਸ਼ਨ ਲੈਣੀ ਸ਼ੁਰੂ ਕਰਤੀ, ਜਿੱਥੇ ਮੈਨੂੰ ਹੁਣ ਕਹਿ ਲਓ ਕਿ ਆਪਣੀ ਕਮੀ ਲੱਗੀ ਹੈ ਕਿ ਹਨਾ ਇਹ ਚੀਜ਼ ਮੈਂ ਹੁਣ ਗਰਾਊਂਡ ਤੇ ਵਿਚਰਾਂਗਾ ਕਿ ਇਹ ਚੀਜ਼ ਮੇਰੇ 'ਚ ਕਮੀ ਰਹੀ, ਉਹ ਕਮੀ ਦੂਰ ਕਰਾਂਗਾ ਜੀ ਆਪਣੀ ਜਾ ਕੇ।
ਹੂੰ ਅੱਛਾ, ਕਾਂਗਰਸ ਨੂੰ ਤੁਸੀਂ ਬੁਰੀ ਤਰ੍ਹਾਂ ਪਛਾੜਿਆ, ਕਾਂਗਰਸ ਤੋਂ ਤੁਸੀਂ ਪੰਤਾਲੀ ਸੌ ਪੰਜ ਹਜ਼ਾਰ ਦੇ ਕਰੀਬ ਵੱਧ ਵੋਟ ਲਈ ਹੈ, ਕਿਵੇਂ ਦੇਖਦੇ ਹੋ?
ਹਾਸੇ ਪਾਤੇ ਕਾਂਗਰਸ ਦਾ ਨਾਂ ਲੈ ਕੇ ਜਿਹੜਾ ਇਹ ਸਾਰਾ ਇਹ ਰਾਜਾ ਵੜਿੰਗ ਦੀ ਸਾਰੀ ਮਿਹਰਬਾਨੀ ਇਹਦੇ ਵਿੱਚ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਰਾਜਾ ਵੜਿੰਗ ਨੇ ਮਿਹਰਬਾਨੀ ਕੀਤੀ ਹੈ।
ਰਾਜਾ ਵੜਿੰਗ ਦੀ ਮਿਹਰਬਾਨੀ ਹੋਇਆ ਸਾਰਾ ਕੁਝ ਜੋ ਵੀ ਹੋਇਆ ਵਾ। ਰਾਜਾ ਵੜਿੰਗ ਕਿਤੇ ਥੋੜੇ ਬਿਆਨ ਹੋਰ ਦੇ ਜਾਂਦਾ, ਸ਼ਾਇਦ ਕਿਤੇ ਹੋਰ ਵੋਟਾਂ ਮਿਲ ਜਾਂਦੀਆਂ ਮੈਨੂੰ।
ਅੱਛਾ, ਪਰ ਗੱਲ ਇਹ ਵੀ ਹੈ ਨਾ, ਦੇਖੋ ਨੈਸ਼ਨਲ ਪਾਰਟੀ ਕਾਂਗਰਸ ਦੀ ਔਰ ਲਗਾਤਾਰ ਕਾਂਗਰਸ ਦਾਅਵਾ ਕਰ ਰਹੀ ਹੈ ਕਿ ਅਸੀਂ ਤਾਂ ਜੀ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ, ਤੇ ਤੁਸੀਂ ਤੀਜੇ ਨੰਬਰ ਤੇ ਆ ਗਏ, ਕਾਂਗਰਸ ਚੌਥੇ ਤੇ ਰਹਿ ਗਈ।
ਭਾਜੀ ਹਜੇ ਅੰਨੇਵਾਹ ਪੈਸਾ ਵੰਡਿਆ, ਸਾਰਾ ਮੰਤਰੀ ਮੰਡਲ ਆ ਗਿਆ ਸੀ ਉਹਨਾਂ ਦਾ ਇੱਥੇ ਹਨਾ, ਕਿੰਨੇ ਐਮਐਲਏ ਆ ਗਏ, ਸਾਰਾ ਕੁਝ ਆ ਗਿਆ, ਤੇ ਮੈਂ ਇਕੱਲਾ ਆਜ਼ਾਦ ਹਨਾ।
ਹੂੰ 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 ਹੂੰ
ਨਾ ਮੈਂ ਪੈਸਾ ਵੰਡਿਆ, ਨਾ ਮੈਂ ਨਸ਼ਾ ਵੰਡਿਆ। ਹਾਂ, ਗੱਡੀਆਂ 'ਚ ਤੇਲ ਜ਼ਰੂਰ ਆਪਾਂ ਪਵਾਇਆ ਸਾਰੇ ਰਲ ਮਿਲ ਕੇ, ਥੋੜੇ ਬਹੁਤੇ ਪੋਸਟਰ ਲੱਗ ਗਏ ਹਨਾ, ਨਾ ਪ੍ਰਚਾਰ ਮੇਰਾ ਹੋਇਆ ਵੀ ਨਹੀਂ ਹਨਾ।
ਹੂੰ ਹੂੰ
ਕਿਤੇ ਨਾ ਕਿਤੇ ਕਹਿ ਲਓ ਕਿ ਫਾਈਨੈਂਸ਼ੀਅਲ ਸਪੋਰਟ ਵੀ ਮੈਨੂੰ ਘੱਟ ਸੀ ਹਨਾ। ਤੇ ਤੁਹਾਨੂੰ ਪਤਾ ਜਦੋਂ ਜਿਮਨੀ ਚੋਣ ਹੋਵੇ ਸਰਕਾਰ ਦਾ ਬਹੁਤ ਜ਼ੋਰ ਲੱਗ ਜਾਂਦਾ ਵਾ, ਤੇ ਸੀਐਮ ਸਾਹਿਬ ਖੁਦ ਤੇ ਸੱਤ ਅੱਠ ਵਾਰੀ ਪਿੰਡਾਂ ਵਿੱਚ ਵਿਚਰੇ ਹਨਾ, ਕਦੀ ਪਿੰਡਾਂ ਵਿੱਚ ਨਹੀਂ ਆ ਕੇ ਉਹਨਾਂ ਦੌਰਾ ਨਹੀਂ ਕੀਤਾ।
ਹੂੰ
ਉਹਨਾਂ ਦੇ ਬਾਨਵੇਂ ਐਮਐਲਏ ਆ ਗਏ, ਉਹਨਾਂ ਦੇ ਮੰਤਰੀ ਮੰਡਲ ਸਾਰਾ ਇੱਥੇ ਆ ਗਿਆ। ਕਿਤੇ ਨਾ ਕਿਤੇ ਕਹਿ ਲਓ ਕਿ ਦਬਾਅ ਬਹੁਤ ਜ਼ਿਆਦਾ ਬਣ ਚੁੱਕਿਆ ਸੀ ਥੱਲੇ ਜਿਹੜੇ ਸੰਗਤਾਂ ਦੇ ਉੱਤੇ ਕਾਫੀ, ਉਹਨਾਂ ਨੂੰ ਵੋਟਾਂ ਪਾਉਣ ਤੇ ਬਾਹਰ ਨਹੀਂ ਆਉਣ ਦਿੰਦੇ ਹਨਾ। ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਸੀ ਪਿੰਡਾਂ ਵਿੱਚ ਇਹ ਵੋਟ ਕਿੱਧਰ ਜਾਣੀ ਕਿੱਧਰ, ਸਾਰਾ ਪਤਾ ਹੁੰਦਾ ਉਹਨਾਂ ਨੂੰ।
ਹੂੰ ਮਨਦੀਪ, ਇੱਕ ਮਨਦੀਪ, ਇੱਕ ਤੁਹਾਡੇ ਬਿਆਨ ਦੀ ਬੜੀ ਚਰਚਾ ਹੋ ਰਹੀ ਹੈ। ਤੁਸੀਂ ਬਿਆਨ ਦਿੱਤਾ, ਤੁਸੀਂ ਕਿਹਾ ਕਿ ਅਕਾਲੀ ਦਲ ਚੋਣ ਜਿੱਤ ਜਾਂਦਾ ਜੇ ਅਸੀਂ ਇਲੈਕਸ਼ਨ ਨਾ ਲੜਦੇ। ਇਹ ਬਿਆਨ ਨੂੰ ਮੈਂ ਹੁਣ ਕਿਵੇਂ ਸਮਝਾਂ ਕਿ ਤੁਸੀਂ ਅਕਾਲੀ ਦਲ ਨੂੰ ਹਰਾਉਣ ਦੇ ਲਈ ਮੈਦਾਨ 'ਚ ਆਏ ਸੀ ਜਾਂ ਆਪ ਜਿੱਤਣ ਦੇ ਲਈ ਆਏ ਸੀ?
ਦੇਖੋ, ਜਿੱਤਣ ਤਾਂ ਮੈਂ ਆਪ ਹੀ ਆਇਆ ਸੀ, ਜਿਵੇਂ ਕੋਈ ਦੋ ਰਾਏ ਨਹੀਂ ਹਨਾ। ਪਰ ਜਦੋਂ ਵੇਖੋ ਕੋਈ ਹੁਣ ਇਹੋ ਇਹੋ ਜਿਹੀ ਗੱਲ ਸਾਹਮਣੇ ਆ ਜਾਏ ਤੇ ਵੇਖੋ ਹੁਣ ਮੈਂ ਨਹੀਂ ਚੋਣ ਲੜਦਾ, ਇਹ ਤਾਂ ਸਭ ਨੂੰ ਪਤਾ ਕਿ ਅਕਾਲੀ ਦਲ ਜਿੱਤਣਾ ਸੀ ਨਾ।
ਹੂੰ
ਤੇ ਮੈਨੂੰ ਇਹ ਸੀ ਜੇ ਮੈਂ ਖੜਾ ਹੋ ਜਾਂਦਾ ਤਾਂ ਸ਼ਾਇਦ ਅਕਾਲੀ ਦਲ ਆਪਣੀ ਸੀਟ ਪਿੱਛੇ ਲੈ ਲੈਂਦੇ ਤਾਂ ਮੈਂ ਜਿੱਤ ਜਾਣਾ ਸੀ, ਮੈਨੂੰ ਇਹ ਵੀ ਨਾਲ ਹੈਗਾ ਸੀ, ਪਰ ਉਹਨੇ ਕੀਤਾ ਹੀ ਨਹੀਂ ਪਿੱਛੇ।
ਹੂੰ ਹੂੰ ਉਹ ਕਹਿਣਗੇ ਜੇ ਮਨਦੀਪ ਸਿੰਘ ਪਿੱਛੇ ਹਟ ਜਾਂਦੇ ਅਸੀਂ ਜਿੱਤ ਜਾਣਾ ਸੀ।
ਇਹੋ ਤੇ ਇਹੋ ਤੇ ਗੱਲ ਦਾ ਸ਼ੱਕਾ ਰਹਿ ਗਿਆ ਬਈ, ਸੱਚ ਪੁੱਛੋ ਤੇ ਉਹਨਾਂ ਨੂੰ ਮੇਰੇ ਤੇ ਆਸ ਸੀ, ਮੈਨੂੰ ਉਹਨਾਂ ਤੇ ਆਸ ਸੀ, ਦੋਵੇਂ ਆਪਾਂ ਢੀਠ ਬਣ ਕੇ ਲੱਗੇ ਨੇ ਤੇ ਸਮਝੋ ਕਿ ਫਾਇਦਾ ਦੂਜੀ ਪਾਰਟੀ ਚੁੱਕ ਕੇ ਰਹਿ ਗਈ, ਹੋਰ ਕੀ ਬਸ।
ਹੂੰ ਹੂੰ ਕੀ ਅਸੀਂ ਮੰਨੀਏ ਕਿ ਪੰਥ ਇੱਕ ਵਾਰ ਫੇਰ ਅਲੱਗ-ਅਲੱਗ ਹੋਇਆ ਤਾਂ ਕਰਕੇ ਨਹੀਂ ਕੋਈ ਜਿੱਤਿਆ?
ਇਹ ਸੱਚ ਆ ਭਾਜੀ, ਸੱਚ ਆ। ਪੰਥ ਵੱਖੋ ਵੱਖ ਹੋ ਚੱਲਾ ਵਾ, ਤੇ ਜੇ ਆਪਾਂ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਂਦੇ ਤੇ ਸ਼ਾਇਦ ਆਪਾਂ ਇਲੈਕਸ਼ਨ ਜਿੱਤ ਜਾਣੀ ਸੀ।
ਹੂੰ ਹੂੰ ਅਗਲੇ ਸਾਲ ਜਿਹੜਾ ਛੱਬੀ ਚੜ੍ਹ ਜਾਣਾ, ਉਸ ਤੋਂ ਬਾਅਦ ਸਤਾਈ ਦੇ ਵਿੱਚ ਇਲੈਕਸ਼ਨ ਨੇ, ਉਦੋਂ ਦੀ ਤੁਸੀਂ ਤਿਆਰੀ ਕੀਤੀ ਹੋਈ ਹੈ ਫਿਰ?
ਤਿਆਰੀ ਜੀ ਆਪਣੀ ਸਟਾਰਟ ਹੈ ਜੀ, ਤਿਆਰੀ ਤੇ ਮਹੀਨਾ ਹੋ ਗਿਆ ਮੈਨੂੰ ਸਤਾਰੀ ਸਟਾਰਟ ਕੀਤੇ ਨੂੰ, ਪੂਰਾ ਇੱਕ ਮਹੀਨਾ ਹੋਇਆ ਵਿਚਰਦੇ ਨੂੰ, ਸਾਰੇ ਪਿੰਡ 'ਚ ਵਿਚਰ ਆਇਆ ਵਾਂ ਹਨਾ, ਸਾਰੇ ਹੱਲ ਪੁੱਛ ਆਇਆ ਵਾਂ ਮੁਸ਼ਕਲਾਂ ਕੀ ਹੈ।
ਹੂੰ ਹੂੰ ਹੂੰ
ਤੇ ਜਿਹੜਾ ਵੀ ਹੁਣ ਜਿੱਤਿਆ ਏ ਬੀ ਸੀ ਹਜੇ ਚੱਲਦਾ ਪਿਆ ਅੰਦਰ VOTING ਹਨਾ, ਹਜੇ ਦੋ ਮੈਂ ਕਿਹਾ ਰਹਿੰਦੇ ਖੁੱਲਣ ਵਾਲੇ ਬਾਕਸ ਹਨਾ।
ਹੂੰ ਹੂੰ
ਤੇ ਮੈਂ ਇਹੋ ਕਹਿੰਦਾ ਜਿਹੜਾ ਵੀ ਵੀਰ ਭਰਾ ਜਿੱਤੇ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਨਸ਼ਾ ਖਤਮ ਕਰ ਦਿਓ, ਪਿੰਡਾਂ ਦੇ ਹੱਲ ਕਰ ਦਿਓ, ਵਿਕਾਸ ਕਰ ਦਿਓ। ਮੈਨੂੰ ਜਿੱਤਣ ਹਾਰਨ ਦਾ ਕੋਈ ਮਤਲਬ ਨਹੀਂ, ਮੈਂ ਜਿੱਤਾਂ ਜਾਂ ਹਾਰਾਂ, ਪਰ ਵਿਕਾਸ ਜ਼ਰੂਰ ਪੰਜਾਬ ਦਾ ਕਰ ਦਿਓ ਯਾਰ ਇੱਕ ਵਾਰੀ।
ਹੂੰ ਮਨਦੀਪ, ਆਖਰੀ ਸਵਾਲ ਹੈ ਕਿ ਸਤਾਈ ਦੇ ਵਿੱਚ ਅਸੀਂ ਸਾਰੇ ਪੰਥਕ ਧਿਰਾਂ ਨੂੰ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਚਾਹੇ ਵਾਰਸ ਪੰਜਾਬ ਦੇ ਹੈ, ਚਾਹੇ ਤੁਸੀਂ ਚਲੋ ਯਾਦ ਹੋ, ਤੁਸੀਂ ਵੀ ਚਲੋ ਵਾਰਸ ਪੰਜਾਬ ਦੇ ਨਾਲ ਚੱਲਦੇ ਹੋ, ਔਰ ਦੂਜੇ ਪਾਸੇ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਉਸ ਨੂੰ ਵੀ ਹਾਸਲ ਹੈਗਾ ਸਮਰਥਨ ਤੁਹਾਡਾ, ਇਹ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਸਕਦੀਆਂ ਨੇ ਸਤਾਈ 'ਚ?
ਦੇਖੋ, ਮੈਂ ਸੱਚੀ ਦੱਸਾਂ ਦਿਲੋਂ, ਮੈਂ ਆਪਣੀ ਪਰਸਨਲ ਰਾਏ ਦੇ ਸਕਦਾ, ਮੈਨੂੰ ਕਿਸੇ ਦਾ ਨਹੀਂ ਪਤਾ, ਹਨਾ।
ਹੂੰ ਹੂੰ
ਮੈਂ ਇਹੋ ਚਾਹੁੰਦਾ ਕਿ ਸਾਰੇ ਇੱਕ ਪਲੇਟਫਾਰਮ ਥੱਲੇ ਇਕੱਠੇ ਹੋਵੋ, ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ ਤੇ ਆਪਾਂ ਜਿਹੜਾ ਮਤਲਬ ਕਿ ਕਹਿ ਲਓ ਕਿ ਦੁਬਾਰਾ ਫੇਰ ਆਪਾਂ ਪੰਜਾਬ ਦਾ ਪਾਲ ਜਿਹੜਾ ਭਲਾ ਹੋਣਾ ਪੰਜਾਬ ਦੀ ਪਾਰਟੀ ਨੇ ਕਰਨਾ, ਜਿਹੜੇ ਦਿੱਲੀੋਂ ਚੱਲਣਗੇ ਕਦੀ ਪੰਜਾਬ ਦਾ ਭਲਾ ਨਹੀਂ ਕਰ ਸਕਦੇ।
ਹੂੰ ਬਹੁਤ ਬਹੁਤ ਧੰਨਵਾਦ।
ਤੇ ਜੇ ਇਕੱਠੇ ਹੋਣਗੇ ਤਾਂ ਬਹੁਤ ਵਧੀਆ ਜੀ।
ਹੂੰ ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਵਾਹਿਗੁਰੂ
ਤਾਂ ਤਰਨਤਾਰਨ ਜ਼ਿਮਨੀ ਚੋਣਾਂ ਦੇ ਰਿਜ਼ਲਟ ਆ ਚੁੱਕੇ ਨੇ ਔਰ ਇਸ ਦੇ ਵਿੱਚ ਸਭ ਨੂੰ ਹੈਰਾਨ ਕੀਤਾ ਹੈ ਮਨਦੀਪ ਸਿੰਘ ਨੇ। ਮਨਦੀਪ ਸਿੰਘ ਕਾਂਗਰਸ ਪਾਰਟੀ ਤੋਂ ਵੀ ਅੱਗੇ ਟੌਪ ਥ੍ਰੀ ਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ ਹੈ। ਗੱਲਬਾਤ ਕਰਦੇ ਹਾਂ, ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਇਹ ਮੰਨਿਆ ਜਾ ਰਿਹਾ ਸੀ ਕਿ ਫਸਵਾਂ ਮੁਕਾਬਲਾ ਹੋ ਸਕਦਾ ਆਮ ਆਦਮੀ ਪਾਰਟੀ ਔਰ ਮਨਦੀਪ ਸਿੰਘ ਦੇ ਵਿਚਕਾਰ, ਪਰ ਮਨਦੀਪ ਸਿੰਘ ਜਿਹੜੇ ਨੇ ਤੀਜੇ ਨੰਬਰ ਤੇ ਆਏ ਨੇ। ਗੱਲਬਾਤ ਕਰਦੇ ਹਾਂ। ਮਨਦੀਪ ਸਿੰਘ, ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਰਿਜ਼ਲਟ ਨੂੰ ਕਿਵੇਂ ਦੇਖਦੇ ਹੋ ਜੋ ਜ਼ਿਮਨੀ ਚੋਣਾਂ ਦਾ ਅੱਜ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਿਜ਼ਲਟ ਜਿਹੜਾ ਵੀ ਆਇਆ ਚੜ੍ਹਦੀ ਕਲਾ ਰਿਜ਼ਲਟ ਆਇਆ ਜੀ, ਕੋਈ ਗੱਲ ਨਹੀਂ। ਮੈਂ ਪਹਿਲਾਂ ਹੀ ਕਿਹਾ ਸੀ, ਦੋ ਦਿਨ ਬਾਅਦ ਬਾਅਦ ਚ ਵੀਡੀਓ ਪਾਤੀ, ਗਿਆਰਾਂ ਦੀ ਤੋਂ ਬਾਅਦ VOTING ਹੋਈ ਸੀ। ਮੈਂ ਕਿਹਾ ਜਿਹੜਾ ਵੀ ਰਿਜ਼ਲਟ ਆਏਗਾ ਮੈਂ ਸਿਰ ਮੱਥੇ ਲਵਾਂਗਾ, ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਕਿਸੇ ਤੇ ਕਰਾਂਗਾ ਜੀ ਮੈਂ।
ਬਾਈ, ਸਭ ਤੋਂ ਪਹਿਲਾਂ ਤਾਂ ਤੁਸੀਂ ਕਿਸ ਕਿਵੇਂ ਦੇਖਦੇ ਹੋ, ਕਿਉਂਕਿ ਜਦੋਂ ਤੁਹਾਨੂੰ ਟਿਕਟ ਅਨਾਉਂਸ ਹੁੰਦੀ ਹੈ ਜਾਂ ਜਦੋਂ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਾ ਐਲਾਨ ਕਰਦੇ ਹੋ ਤਾਂ ਉਸ ਤੋਂ ਬਾਅਦ ਇੱਕ ਮਾਹੌਲ ਬਣਦਾ ਹੈ, ਪਰ ਹੁਣ ਜਿਹੜਾ ਵੋਟਾਂ ਦਾ ਰਿਜ਼ਲਟ ਹੈ, ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਚੌਥੇ ਨੰਬਰ ਤੇ ਚੱਲ ਰਹੇ ਸੀ, ਬਾਅਦ ਦੇ ਵਿੱਚ ਤਿੰਨ ਨੰਬਰ ਤੇ ਹੁੰਦੇ ਹੋ।
ਅਸਲ ਦੇ ਵਿੱਚ ਭਾਜੀ ਹੋਇਆ ਪਤਾ ਕੀ ਜੇ, ਬਹੁਤ ਸੋਹਣਾ ਚੱਲਦਾ ਪਿਆ ਸੀ ਹਨਾ, ਮਗਰ ਕਹਿ ਲਓ ਕਿ ਦਸ ਤਰੀਕ ਨੂੰ ਨਾ ਮੈਂ ਚੰਡੀਗੜ੍ਹ ਤੋਂ ਗਿਆ ਸੀ ਨਾ ਉੱਥੇ ਪੀਯੂ ਮੋਰਚੇ ਦੇ ਵਿੱਚ ਚੰਡੀਗੜ੍ਹ ਹਨਾ, ਮੈਂ ਰਸਤੇ 'ਚ ਹੀ ਮੈਨੂੰ ਗੱਡੀ 'ਚ ਫੋਨ ਸ਼ੁਰੂ ਹੋ ਗਿਆ ਸੀ ਸੱਤ ਵਜੇ ਦੇ ਲਾਗੇ।
ਹੂੰ ਹੂੰ
ਉਹ ਕਹਿ ਰਹੇ ਕਿ ਮੁਹੱਲੇ ਦੇ ਵਿੱਚ ਨਾ ਪਿੰਡਾਂ ਪਿੰਡਾਂ ਸ਼ਹਿਰਾਂ 'ਚ ਪੈਸਾ ਵੰਡਣਾ ਬਹੁਤ ਜ਼ਿਆਦਾ ਸ਼ੁਰੂ ਕਰਤਾ, ਨਸ਼ਾ ਵੀ ਬਹੁਤ ਜ਼ਿਆਦਾ ਕੁਛ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਜਿਹੜਾ ਨਹੀਂ ਮੰਨਦਾ ਸੀ ਤੇ ਪਰਚੇ ਕਰਨੇ ਸ਼ੁਰੂ ਕਰਤੇ ਸੀ। ਬਹੁਤ ਜ਼ਿਆਦਾ ਡਰਾ ਪਾਤਾ ਸੀ ਸਰਕਾਰਾਂ ਨੂੰ ਉੱਤੇ, ਸਰਕਾਰਾਂ ਧੱਕੇਸ਼ਾਹੀ ਕਰਨ ਤੇ ਆ ਚੁੱਕੀਆਂ ਸੀ ਜੀ।
ਤੁਸੀਂ ਅਕਾਲੀ ਦਲ ਨੂੰ ਕਿਵੇਂ ਅਕਾਲੀ ਦਲ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਜੋ ਜਿਹੜੀ ਜਿਹੜੀ
ਅਕਾਲੀ ਦਲ ਜੋ ਕਿ ਜਿੰਨੀਆਂ ਜ਼ਿਮਨੀ ਚੋਣਾਂ ਹੋਈਆਂ ਚੌਥੇ ਪੰਜਵੇਂ ਦੇ ਨੰਬਰ ਤੇ ਹੁੰਦੀ ਸੀ ਅਕਾਲੀ ਦਲ, ਚਾਹੇ ਉਹ ਬਰਨਾਲੇ ਵਾਲੀ, ਗਿੱਦੜਬਾਹੇ ਵਾਲੀ, ਚਾਹੇ ਫਿਰ ਜਲੰਧਰ ਵਾਲੀ ਲਗਾ ਲਓ, ਲੁਧਿਆਣੇ ਵਾਲੀ ਲਗਾ ਲਓ, ਤੁਸੀਂ ਕਿਵੇਂ ਦੇਖਦੇ ਹੋ ਇਸ ਵਾਰ ਅਕਾਲੀ ਦਲ ਦੂਜੇ ਨੰਬਰ ਤੇ ਆਇਆ?
ਦੇਖੋ ਜੀ, ਚਲੋ ਕਿਤੇ ਨਾ ਕਿਤੇ ਕਹਿ ਲਓ ਕਿ ਉਹਨਾਂ ਨੇ ਵੀ ਆਪਣਾ ਹੁਣ ਜ਼ੋਰ ਕਾਫੀ ਲਾਇਆ ਸੀ, ਉਹਨਾਂ ਨੂੰ ਵੀ ਵੋਟਾਂ ਕਾਫੀ ਪੈ ਚੁੱਕੀਆਂ ਵਾ, ਸਾਰਿਆਂ ਨੇ ਜ਼ੋਰ ਲਾਇਆ ਸੀ।
ਹੂੰ
ਬਾਕੀ ਇਹ ਵਾ ਕਿ ਮੈਂ ਜਿਹੜੀ ਇਲੈਕਸ਼ਨ ਕੀਤੀ ਹੈ, ਜਿੱਥੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ, ਗਰਾਊਂਡ ਤੇ ਰਿਪੋਰਟ ਵੀ ਕਰ ਸਕਦੇ ਹੋ, ਮੈਂ ਕਿਸੇ ਨੂੰ ਇੱਕ ਰੁਪਈਆ ਦਿੱਤਾ, ਸਾਰੀਆਂ ਪਾਰਟੀਆਂ ਅੰਨ੍ਹੇਵਾਹ ਪੈਸਾ, ਅੰਨ੍ਹੇਵਾਹ ਨਸ਼ਾ ਵੰਡਿਆ ਸਾਰਿਆਂ ਨੂੰ।
ਹੂੰ ਤੁਹਾਡੀ ਪਹਿਲੀ ਇਲੈਕਸ਼ਨ ਸੀ, ਤੁਸੀਂ ਕੀ ਕੁਝ ਸਿੱਖਿਆ ਇਸ ਇਲੈਕਸ਼ਨ ਚੋਂ?
ਹਾਂਜੀ,
ਤੁਹਾਡੀ ਪਹਿਲੀ ਇਲੈਕਸ਼ਨ ਸੀ, ਤੁਸੀਂ ਕੀ ਕੁਝ ਸਿੱਖਿਆ ਇਸ ਇਲੈਕਸ਼ਨ ਚੋਂ?
ਮੈਂ ਭਾਜੀ ਬਹੁਤ ਕੁਝ ਸਿੱਖਿਆ ਸੱਚੀ ਸਰ, ਗਰਾਊਂਡ ਤੋਂ ਸਿੱਖਿਆ, ਗਰਾਊਂਡ ਤੋਂ।
ਹੂੰ
ਮਤਲਬ ਕਿ ਕਹਿ ਲਓ ਕਿ ਹੁਣ ਇੱਕਦਮ ਮੈਂ ਕਹਿ ਲਓ ਕਿ ਛੋਟੀ ਜਿਹੀ ਦੁਕਾਨ ਤੋਂ ਉੱਠ ਕੇ ਮੈਂ ਇਲੈਕਸ਼ਨ ਲੈਣੀ ਸ਼ੁਰੂ ਕਰਤੀ, ਜਿੱਥੇ ਮੈਨੂੰ ਹੁਣ ਕਹਿ ਲਓ ਕਿ ਆਪਣੀ ਕਮੀ ਲੱਗੀ ਹੈ ਕਿ ਹਨਾ ਇਹ ਚੀਜ਼ ਮੈਂ ਹੁਣ ਗਰਾਊਂਡ ਤੇ ਵਿਚਰਾਂਗਾ ਕਿ ਇਹ ਚੀਜ਼ ਮੇਰੇ 'ਚ ਕਮੀ ਰਹੀ, ਉਹ ਕਮੀ ਦੂਰ ਕਰਾਂਗਾ ਜੀ ਆਪਣੀ ਜਾ ਕੇ।
ਹੂੰ ਅੱਛਾ, ਕਾਂਗਰਸ ਨੂੰ ਤੁਸੀਂ ਬੁਰੀ ਤਰ੍ਹਾਂ ਪਛਾੜਿਆ, ਕਾਂਗਰਸ ਤੋਂ ਤੁਸੀਂ ਪੰਤਾਲੀ ਸੌ ਪੰਜ ਹਜ਼ਾਰ ਦੇ ਕਰੀਬ ਵੱਧ ਵੋਟ ਲਈ ਹੈ, ਕਿਵੇਂ ਦੇਖਦੇ ਹੋ?
ਹਾਸੇ ਪਾਤੇ ਕਾਂਗਰਸ ਦਾ ਨਾਂ ਲੈ ਜਿਹੜਾ ਇਹ ਸਾਰਾ ਇਹ ਰਾਜਾ ਵੜਿੰਗ ਦੀ ਸਾਰੀ ਮਿਹਰਬਾਨੀ ਇਹਦੇ ਵਿੱਚ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਰਾਜਾ ਵੜਿੰਗ ਨੇ ਮਿਹਰਬਾਨੀ ਕੀਤੀ ਹੈ।
ਰਾਜਾ ਵੜਿੰਗ ਦੀ ਮਿਹਰਬਾਨੀ ਹੋਇਆ ਸਾਰਾ ਕੁਝ ਜੋ ਵੀ ਹੋਇਆ ਵਾ। ਰਾਜਾ ਵੜਿੰਗ ਕਿਤੇ ਥੋੜੇ ਬਿਆਨ ਹੋਰ ਦੇ ਜਾਂਦਾ, ਸ਼ਾਇਦ ਕਿਤੇ ਹੋਰ ਵੋਟਾਂ ਮਿਲ ਜਾਂਦੀਆਂ ਮੈਨੂੰ।
ਅੱਛਾ, ਪਰ ਗੱਲ ਇਹ ਵੀ ਹੈ ਨਾ, ਦੇਖੋ ਨੈਸ਼ਨਲ ਪਾਰਟੀ ਕਾਂਗਰਸ ਦੀ ਔਰ ਲਗਾਤਾਰ ਕਾਂਗਰਸ ਦਾਅਵਾ ਕਰ ਰਹੀ ਹੈ ਕਿ ਅਸੀਂ ਤਾਂ ਜੀ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ, ਤੇ ਤੁਸੀਂ ਤੀਜੇ ਨੰਬਰ ਤੇ ਆ ਗਏ, ਕਾਂਗਰਸ ਚੌਥੇ ਤੇ ਰਹਿ ਗਈ।
ਭਾਜੀ ਹਜੇ ਅੰਨੇਵਾਹ ਪੈਸਾ ਵੰਡਿਆ, ਸਾਰਾ ਮੰਤਰੀ ਮੰਡਲ ਆ ਗਿਆ ਸੀ ਉਹਨਾਂ ਦਾ ਇੱਥੇ ਹਨਾ, ਕਿੰਨੇ ਐਮਐਲਏ ਆ ਗਏ, ਸਾਰਾ ਕੁਝ ਆ ਗਿਆ, ਤੇ ਮੈਂ ਇਕੱਲਾ ਆਜ਼ਾਦ ਹਨਾ।
ਹੂੰ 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 ਹੂੰ
ਨਾ ਮੈਂ ਪੈਸਾ ਵੰਡਿਆ, ਨਾ ਮੈਂ ਨਸ਼ਾ ਵੰਡਿਆ। ਹਾਂ, ਗੱਡੀਆਂ 'ਚ ਤੇਲ ਜ਼ਰੂਰ ਆਪਾਂ ਪਵਾਇਆ ਸਾਰੇ ਰਲ ਮਿਲ ਕੇ, ਥੋੜੇ ਬਹੁਤੇ ਪੋਸਟਰ ਲੱਗ ਗਏ ਹਨਾ, ਨਾ ਪ੍ਰਚਾਰ ਮੇਰਾ ਹੋਇਆ ਵੀ ਨਹੀਂ ਹਨਾ।
ਹੂੰ ਹੂੰ
ਕਿਤੇ ਨਾ ਕਿਤੇ ਕਹਿ ਲਓ ਕਿ ਫਾਈਨੈਂਸ਼ੀਅਲ ਸਪੋਰਟ ਵੀ ਮੈਨੂੰ ਘੱਟ ਸੀ ਹਨਾ। ਤੇ ਤੁਹਾਨੂੰ ਪਤਾ ਜਦੋਂ ਜਿਮਨੀ ਚੋਣ ਹੋਵੇ ਸਰਕਾਰ ਦਾ ਬਹੁਤ ਜ਼ੋਰ ਲੱਗ ਜਾਂਦਾ ਵਾ, ਤੇ ਸੀਐਮ ਸਾਹਿਬ ਖੁਦ ਤੇ ਸੱਤ ਅੱਠ ਵਾਰੀ ਪਿੰਡਾਂ ਵਿੱਚ ਵਿਚਰੇ ਹਨਾ, ਕਦੇ ਪਿੰਡਾਂ ਵਿੱਚ ਨਹੀਂ ਆ ਕੇ ਉਹਨਾਂ ਦੌਰਾ ਨਹੀਂ ਕੀਤਾ।
ਹੂੰ
ਉਹਨਾਂ ਦੇ ਬਾਨਵੇਂ ਐਮਐਲਏ ਆ ਗਏ, ਉਹਨਾਂ ਦੇ ਮੰਤਰੀ ਮੰਡਲ ਸਾਰਾ ਇੱਥੇ ਆ ਗਿਆ। ਕਿਤੇ ਨਾ ਕਿਤੇ ਕਹਿ ਲਓ ਕਿ ਦਬਾਅ ਬਹੁਤ ਜ਼ਿਆਦਾ ਬਣ ਚੁੱਕਿਆ ਸੀ ਥੱਲੇ ਜਿਹੜੇ ਸੰਗਤਾਂ ਦੇ ਉੱਤੇ ਕਾਫੀ, ਉਹਨਾਂ ਨੂੰ ਵੋਟਾਂ ਪਾਉਣ ਤੇ ਬਾਹਰ ਨਹੀਂ ਆਉਣ ਦਿੰਦੇ ਹਨਾ। ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਸੀ ਪਿੰਡਾਂ ਵਿੱਚ ਇਹ ਵੋਟ ਕਿੱਧਰ ਜਾਣੀ ਕਿੱਧਰ, ਸਾਰਾ ਪਤਾ ਹੁੰਦਾ ਉਹਨਾਂ ਨੂੰ।
ਹੂੰ ਮਨਦੀਪ ਇੱਕ ਅ, ਮਨਦੀਪ ਇੱਕ ਤੁਹਾਡੇ ਬਿਆਨ ਦੀ ਬੜੀ ਚਰਚਾ ਹੋ ਰਹੀ ਹੈ। ਤੁਸੀਂ ਬਿਆਨ ਦਿੱਤਾ, ਤੁਸੀਂ ਕਿਹਾ ਕਿ ਅਕਾਲੀ ਦਲ ਚੋਣ ਜਿੱਤ ਜਾਂਦਾ ਜੇ ਅਸੀਂ ਇਲੈਕਸ਼ਨ ਨਾ ਲੜਦੇ। ਇਹ ਬਿਆਨ ਨੂੰ ਮੈਂ ਹੁਣ ਕਿਵੇਂ ਸਮਝਾਂ ਕਿ ਤੁਸੀਂ ਅਕਾਲੀ ਦਲ ਨੂੰ ਹਰਾਉਣ ਦੇ ਲਈ ਮੈਦਾਨ 'ਚ ਆਏ ਸੀ ਜਾਂ ਆਪ ਜਿੱਤਣ ਦੇ ਲਈ ਆਏ ਸੀ?
ਦੇਖੋ, ਜਿੱਤਣ ਤਾਂ ਮੈਂ ਆਪ ਹੀ ਆਇਆ ਸੀ, ਜਿਵੇਂ ਕੋਈ ਦੋ ਰਾਏ ਨਹੀਂ ਹਨਾ। ਪਰ ਜਦੋਂ ਵੇਖੋ ਕੋਈ ਹੁਣ ਇਹੋ ਇਹੋ ਜਿਹੀ ਗੱਲ ਸਾਹਮਣੇ ਆ ਜਾਏ ਤੇ ਵੇਖੋ ਹੁਣ ਮੈਂ ਨਹੀਂ ਚੋਣ ਲੜਦਾ, ਇਹ ਤਾਂ ਸਭ ਨੂੰ ਪਤਾ ਕਿ ਅਕਾਲੀ ਦਲ ਜਿੱਤਣਾ ਸੀ ਨਾ।
ਹੂੰ
ਤੇ ਮੈਨੂੰ ਇਹ ਸੀ ਜੇ ਮੈਂ ਖੜਾ ਹੋ ਜਾਂਦਾ ਤਾਂ ਸ਼ਾਇਦ ਅਕਾਲੀ ਦਲ ਆਪਣੀ ਸੀਟ ਪਿੱਛੇ ਲੈ ਲੈਂਦੇ ਤਾਂ ਮੈਂ ਜਿੱਤ ਜਾਣਾ ਸੀ, ਮੈਨੂੰ ਇਹ ਵੀ ਨਾਲ ਹੈਗਾ ਸੀ, ਪਰ ਉਹਨੇ ਕੀਤਾ ਹੀ ਨਹੀਂ ਪਿੱਛੇ।
ਹੂੰ ਹੂੰ ਉਹ ਕਹਿਣਗੇ ਜੇ ਮਨਦੀਪ ਸਿੰਘ ਪਿੱਛੇ ਹਟ ਜਾਂਦੇ ਅਸੀਂ ਜਿੱਤ ਜਾਣਾ ਸੀ।
ਇਹੋ ਤੇ ਇਹੋ ਤੇ ਗੱਲ ਦਾ ਸ਼ੱਕਾ ਰਹਿ ਗਿਆ ਬਈ, ਸੱਚ ਪੁੱਛੋ ਤੇ ਉਹਨਾਂ ਨੂੰ ਮੇਰੇ ਤੇ ਆਸ ਸੀ, ਮੈਨੂੰ ਉਹਨਾਂ ਤੇ ਆਸ ਸੀ, ਦੋਵੇਂ ਆਪਾਂ ਢੀਠ ਬਣ ਕੇ ਲੱਗੇ ਨੇ ਤੇ ਸਮਝੋ ਕਿ ਫਾਇਦਾ ਦੂਜੀ ਪਾਰਟੀ ਚੁੱਕ ਕੇ ਰਹਿ ਗਈ, ਹੋਰ ਕੀ ਬਸ।
ਹੂੰ ਹੂੰ ਕੀ ਅਸੀਂ ਮੰਨੀਏ ਕਿ ਪੰਥ ਇੱਕ ਵਾਰ ਫੇਰ ਅਲੱਗ-ਅਲੱਗ ਹੋਇਆ ਤਾਂ ਕਰਕੇ ਨਹੀਂ ਕੋਈ ਜਿੱਤਿਆ?
ਇਹ ਸੱਚ ਆ ਭਾਜੀ, ਸੱਚ ਆ। ਪੰਥ ਵੱਖੋ ਵੱਖ ਹੋ ਚੱਲਾ ਵਾ, ਤੇ ਜੇ ਆਪਾਂ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਂਦੇ ਤੇ ਸ਼ਾਇਦ ਆਪਾਂ ਇਲੈਕਸ਼ਨ ਜਿੱਤ ਜਾਣੀ ਸੀ।
ਹੂੰ ਹੂੰ ਅਗਲੇ ਸਾਲ ਅ, ਜਿਹੜਾ ਛੱਬੀ ਚੜ੍ਹ ਜਾਣਾ, ਉਸ ਤੋਂ ਬਾਅਦ ਸਤਾਈ ਦੇ ਵਿੱਚ ਇਲੈਕਸ਼ਨ ਨੇ, ਉਦੋਂ ਦੀ ਤੁਸੀਂ ਤਿਆਰੀ ਕੀਤੀ ਹੋਈ ਹੈ ਫਿਰ?
ਤਿਆਰੀ ਜੀ ਆਪਣੀ ਸਟਾਰਟ ਹੈ ਜੀ, ਤਿਆਰੀ ਤੇ ਮਹੀਨਾ ਹੋ ਗਿਆ ਮੈਨੂੰ ਸਤਾਰੀ ਸਟਾਰਟ ਕੀਤੇ ਨੂੰ, ਪੂਰਾ ਇੱਕ ਮਹੀਨਾ ਹੋਇਆ ਵਿੱਚ ਤੈਨੂੰ ਸਾਰੇ ਪਿੰਡ 'ਚ ਵਿਚਰ ਆਇਆ ਵਾਂ ਹਨਾ, ਸਾਰੇ ਹੱਲ ਪੁੱਛ ਆਇਆ ਵਾਂ ਮੁਸ਼ਕਲਾਂ ਕੀ ਹੈ।
ਹੂੰ ਹੂੰ ਹੂੰ
ਤੇ ਜਿਹੜਾ ਵੀ ਹੁਣ ਜਿੱਤਿਆ ਏ ਬੀ ਸੀ ਹਜੇ ਚੱਲਦਾ ਪਿਆ ਅੰਦਰ VOTING ਹਨਾ, ਹਜੇ ਦੋ ਮੈਂ ਕਿਹਾ ਰਹਿੰਦੇ ਖੁੱਲਣ ਵਾਲੇ ਬਾਕਸ ਹਨਾ।
ਹੂੰ ਹੂੰ
ਤੇ ਮੈਂ ਇਹੋ ਕਹਿੰਦਾ ਜਿਹੜਾ ਵੀ ਵੀਰ ਭਰਾ ਜਿੱਤੇ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਨਸ਼ਾ ਖਤਮ ਕਰ ਦਿਓ, ਪਿੰਡਾਂ ਦੇ ਹੱਲ ਕਰ ਦਿਓ, ਵਿਕਾਸ ਕਰ ਦਿਓ। ਮੈਨੂੰ ਜਿੱਤਣ ਹਾਰਨ ਦਾ ਕੋਈ ਮਤਲਬ ਨਹੀਂ, ਮੈਂ ਜਿੱਤਾਂ ਜਾਂ ਹਾਰਾਂ, ਪਰ ਵਿਕਾਸ ਜ਼ਰੂਰ ਪੰਜਾਬ ਦਾ ਕਰ ਦਿਓ ਯਾਰ ਇੱਕ ਵਾਰੀ।
ਹੂੰ ਅ, ਮਨਦੀਪ, ਆਖਰੀ ਸਵਾਲ ਹੈ ਕਿ ਸਤਾਈ ਦੇ ਵਿੱਚ ਅਸੀਂ ਸਾਰੇ ਪੰਥਕ ਧਿਰਾਂ ਨੂੰ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਚਾਹੇ ਵਾਰਸ ਪੰਜਾਬ ਦੇ ਹੈ, ਚਾਹੇ ਅ, ਤੁਸੀਂ ਚਲੋ ਯਾਦ ਹੋ, ਤੁਸੀਂ ਵੀ ਚਲੋ ਵਾਰਸ ਪੰਜਾਬ ਦੇ ਅ, ਨਾਲ ਚੱਲਦੇ ਹੋ, ਔਰ ਦੂਜੇ ਪਾਸੇ ਅ, ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਉਸ ਨੂੰ ਵੀ ਹਾਸਲ ਹੈਗਾ ਸਮਰਥਨ ਤੁਹਾਡਾ, ਇਹ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਸਕਦੀਆਂ ਨੇ ਸਤਾਈ 'ਚ?
ਦੇਖੋ, ਮੈਂ ਸੱਚੀ ਦੱਸਾਂ ਦਿਲੋਂ, ਮੈਂ ਆਪਣੀ ਪਰਸਨਲ ਰਾਏ ਦੇ ਸਕਦਾ, ਮੈਨੂੰ ਕਿਸੇ ਦਾ ਨਹੀਂ ਪਤਾ, ਹਨਾ।
ਹੂੰ ਹੂੰ
ਮੈਂ ਇਹੋ ਚਾਹੁੰਦਾ ਕਿ ਸਾਰੇ ਇੱਕ ਪਲੇਟਫਾਰਮ ਥੱਲੇ ਇਕੱਠੇ ਹੋਵੋ, ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ ਤੇ ਆਪਾਂ ਜਿਹੜਾ ਮਤਲਬ ਕਿ ਕਹਿ ਲਓ ਕਿ ਦੁਬਾਰਾ ਫੇਰ ਆਪਾਂ ਪੰਜਾਬ ਦਾ ਪਾਲ ਜਿਹੜਾ ਭਲਾ ਹੋਣਾ ਪੰਜਾਬ ਦੀ ਪਾਰਟੀ ਨੇ ਕਰਨਾ, ਜਿਹੜੇ ਦਿੱਲੀਓਂ ਚੱਲਣਗੇ ਕਦੀ ਪੰਜਾਬ ਦਾ ਭਲਾ ਨਹੀਂ ਕਰ ਸਕਦੇ।
ਹੂੰ ਬਹੁਤ ਬਹੁਤ ਧੰਨਵਾਦ।
ਤੇ ਜੇ ਇਕੱਠੇ ਹੋਣਗੇ ਤਾਂ ਬਹੁਤ ਵਧੀਆ ਜੀ।
ਹੂੰ ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਬਾਏ।